Khan Saab ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ Sachin Ahuja ਜੀ ਵੀ ਪਹੁੰਚੇ ਹੋਏ ਨੇ। ਬਹੁਤ ਹੀ ਦੁੱਖ ਦਾ ਸਮਾਂ ਹੈ, ਸ਼ਬਦ ਨਹੀਂ ਹੈ। ਪਹਿਲਾਂ ਮਾਂ ਤੇ ਹੁਣ ਪਿਤਾ ਤੋਂ ਵਿਛੋੜਾ ਪੈ ਗਿਆ Khan Saab.
ਇਹ ਤਾਂ ਜੀ ਜਿਨ੍ਹਾਂ ਦੇ ਘਰੋਂ ਜੀ ਜਾਂਦਾ ਹੈ, ਉਹਨਾਂ ਨੂੰ ਹੀ ਪਤਾ ਹੁੰਦਾ ਕਿ ਕੀ ਤਕਲੀਫ ਹੈ ਇਹ, ਔਰ ਇਹ ਚੀਜ਼ ਨਾ ਅਸੀਂ ਸ਼ਬਦਾਂ 'ਚ ਬਿਆਨ ਕਰ ਸਕਦੇ ਹਾਂ। ਅਸੀਂ ਲੱਖ ਕਹੀਏ ਅਸੀਂ ਦੁੱਖ ਵੰਡਾ ਰਹੇ ਹਾਂ, ਬਟ ਉਹ ਦੁੱਖ ਐਸਾ ਹੈ, ਉਹਨੂੰ ਨਾ ਕੋਈ ਵੰਡਾ ਸਕਦਾ, ਨਾ ਉਹਨੂੰ ਕੋਈ ਘਟਾ ਸਕਦਾ ਹੈ। ਉਹ ਆਪਣੇ ਦਿਲ ਦੀ ਦਰਦ ਹੁੰਦੀ ਹੈ, ਦਿਲ ਦੀ ਪੀੜਾ ਹੁੰਦੀ ਹੈ। ਉਹ ਪਰਮਾਤਮਾ ਵੱਲੋਂ ਹੀ ਕਿਤੇ ਹੌਲੀ ਹੋਏ ਵਕਤ ਦੇ ਨਾਲ, ਮ, ਠੰਡੀ ਪੈ ਜਾਏ, ਮ, ਘਟ ਜੇ ਤਾਂ ਅਲੱਗ ਗੱਲ ਹੈ, ਨਹੀਂ ਤਾਂ ਇਹ ਦੁੱਖ ਐਸਾ ਹੈ, ਇਹਨੂੰ ਨਾ ਕੋਈ ਘਟਾ ਸਕਦਾ, ਕਿਉਂਕਿ ਮੈਂ ਤਾਂ ਆਪ ਉਸ ਦੌਰ ਤੋਂ ਗੁਜ਼ਰ ਰਿਹਾ ਤੇ ਅਸੀਂ ਤਾਂ ਅਸੀਂ ਅਜੇ ਆਪਣੇ ਸਾਡੇ ਜ਼ਖਮ ਹੀ ਗਿੱਲੇ ਆ, ਅਸੀਂ ਤਾਂ ਉਸ ਚੋਂ ਨਹੀਂ ਬਾਹਰ ਨਿਕਲੇ ਤੇ ਇੱਥੇ ਰੋਜ਼ਾਨਾ ਕੋਈ ਨਾ ਕੋਈ ਨਵੀਂ ਅਸੀਂ ਗੱਲ ਸੁਣਨ ਨੂੰ ਆ ਜਾਂਦੀ ਹੈ, ਕੋਈ ਨਵੀਂ ਮਿਸ ਹੈਪਨਿੰਗ ਹੋਈ ਹੁੰਦੀ ਹੈ ਤੇ ਬਹੁਤ ਦੁਖਦਾਈ ਟਾਈਮ ਹੈ Khan Saab ਦੇ ਲਈ, ਮਾਂ-ਬਾਪ ਦਾ ਦੋਨੋਂ ਦਾ ਤੁਰ ਜਾਣਾ ਬਹੁਤ ਬਹੁਤ ਤਕਲੀਫ ਹੈ, ਵੈਰੀ ਵੈਰੀ ਸੈਡ।
ਹੰਸਰਾਜ ਹੰਸ ਜੀ ਨੇ ਵੀ ਕਿਹਾ ਕਿ ਪੰਜਾਬੀ ਇੰਡਸਟਰੀ ਨੂੰ ਜਿਵੇਂ ਨਜ਼ਰ ਲੱਗ ਗਈ ਹੈ, ਬਹੁਤ ਹੀ ਸੰਕਟ ਦੇ ਵਿੱਚ ਹੈ, ਸਾਨੂੰ ਸਾਰਿਆਂ ਨੂੰ ਮਿਲ ਕੇ ਇੱਕ ਵਾਰੀ ਅਖੰਡ ਪਾਠ ਸਾਹਿਬ ਕਰਵਾਉਣਾ ਚਾਹੀਦਾ ਹੈ।
ਚਲੋ ਉਹਨਾਂ ਨੇ ਕਿਹਾ ਹੈ ਤਾਂ ਉਹਨਾਂ ਨੇ ਕੁਝ ਅੱਛਾ ਸੋਚ ਕੇ ਹੀ ਕਿਹਾ ਹੋਣਾ, ਉਹ ਵੱਡੇ ਹੈ ਸਾਡੇ ਔਰ ਅ, ਜ਼ਰੂਰ ਕਰਵਾਉਣਾ ਚਾਹੀਦਾ ਹੈ, ਕਿਉਂਕਿ ਨਜ਼ਰ ਤਾਂ ਵਾਕਈ ਲੱਗੀ ਹੋਈ ਹੈ ਕਿ ਭੱਲਾ ਸਾਹਿਬ ਦਾ ਜਾਣਾ, ਮੇਰੇ ਫਾਦਰ ਸਾਹਿਬ ਦਾ ਜਾਣਾ, ਰਾਜਵੀਰ ਜਵੰਦਾ ਦਾ ਜਾਣਾ, Khan Saab ਦੇ ਮੰਮੀ ਦਾ ਜਾਣਾ, ਦੇ ਪਾਪਾ ਦਾ ਜਾਣਾ ਬਹੁਤ ਦੁਖਦਾਈ ਹੈ। ਗੁਰਮੀਤ ਮਾਨ ਦੁਗਾਣਾ ਗਾਇਕ ਸੀਗੇ, ਇੱਕ ਅਲਗੋਜ਼ਾ ਮਾਸਟਰ ਸੀਗੇ ਬੜੇ ਮੰਨੇ ਪਰਮੰਨੇ, ਉਹਨਾਂ ਦਾ, ਵਰਿੰਦਰ ਘੁੰਮਣ ਦਾ। ਤੁਸੀਂ ਦੇਖੋ ਨਾ ਕਿ ਇੰਨੇ ਥੋੜ੍ਹੇ ਜਿਹੇ ਦਿਨਾਂ 'ਚ ਕਿੰਨੇ ਲੋਕ ਚਲੇ ਗਏ। ਸੋ ਬਹੁਤ ਜ਼ਿਆਦਾ ਤਕਲੀਫ, ਬਹੁਤ ਤਕਲੀਫ ਦੇ ਹੈ, ਮਤਲਬ ਇਹ ਤਕਲੀਫ ਐਸੀ ਹੈ, ਇਹਨੂੰ ਸ਼ਬਦਾਂ 'ਚ ਤੁਸੀਂ ਐਕਸਪਲੇਨ ਕਰ ਹੀ ਨਹੀਂ ਸਕਦੇ, ਇਹਦੇ ਲਈ ਸ਼ਬਦ ਹੀ ਨਹੀਂ ਬਣੇ। ਆਪਾਂ ਜੋ ਜਿੰਨਾ ਮਰਜ਼ੀ ਬੋਲ ਲਈਏ, ਲੇਕਿਨ ਸ਼ਬਦ ਹੈ ਹੀ ਨਹੀਂ। Thank you.
Cameraman ਪਵਨ ਦੇ ਨਾਲ ਮੈਂ ਹਰਮਨ, ਦੈਨਿਕ ਸਵੇਰਾ ਟੀਵੀ, ਪੰਡਾਲ ਦੋਨਾ। Khan Saab ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ Sachin Ahuja ਜੀ ਵੀ ਪਹੁੰਚੇ ਹੋਏ ਨੇ। ਬਹੁਤ ਹੀ ਦੁੱਖ ਦਾ ਸਮਾਂ ਹੈ, ਸ਼ਬਦ ਨਹੀਂ ਹੈ। ਪਹਿਲਾਂ ਮਾਂ ਤੇ ਹੁਣ ਪਿਤਾ ਤੋਂ ਵਿਛੋੜਾ ਪੈ ਗਿਆ Khan Saab.
ਇਹ ਤਾਂ ਜੀ ਜਿਨ੍ਹਾਂ ਦੇ ਘਰੋਂ ਜੀ ਜਾਂਦਾ ਹੈ, ਉਹਨਾਂ ਨੂੰ ਹੀ ਪਤਾ ਹੁੰਦਾ ਕਿ ਕੀ ਤਕਲੀਫ ਹੈ ਇਹ, ਔਰ ਇਹ ਚੀਜ਼ ਨਾ ਅਸੀਂ ਸ਼ਬਦਾਂ 'ਚ ਬਿਆਨ ਕਰ ਸਕਦੇ ਹਾਂ। ਅਸੀਂ ਲੱਖ ਕਹੀਏ ਅਸੀਂ ਦੁੱਖ ਵੰਡਾ ਰਹੇ ਹਾਂ, ਬਟ ਉਹ ਦੁੱਖ ਐਸਾ ਹੈ, ਉਹਨੂੰ ਨਾ ਕੋਈ ਵੰਡਾ ਸਕਦਾ, ਨਾ ਉਹਨੂੰ ਕੋਈ ਘਟਾ ਸਕਦਾ ਹੈ। ਉਹ ਆਪਣੇ ਦਿਲ ਦੀ ਦਰਦ ਹੁੰਦੀ ਹੈ, ਦਿਲ ਦੀ ਪੀੜਾ ਹੁੰਦੀ ਹੈ। ਉਹ ਪਰਮਾਤਮਾ ਵੱਲੋਂ ਹੀ ਕਿਤੇ ਹੌਲੀ ਹੋਏ ਵਕਤ ਦੇ ਨਾਲ, ਮ, ਠੰਡੀ ਪੈ ਜਾਏ, ਮ, ਘਟ ਜੇ ਤਾਂ ਅਲੱਗ ਗੱਲ ਹੈ, ਨਹੀਂ ਤਾਂ ਇਹ ਦੁੱਖ ਐਸਾ ਹੈ, ਇਹਨੂੰ ਨਾ ਕੋਈ ਘਟਾ ਸਕਦਾ, ਕਿਉਂਕਿ ਮੈਂ ਤਾਂ ਆਪ ਉਸ ਦੌਰ ਤੋਂ ਗੁਜ਼ਰ ਰਿਹਾ ਤੇ ਅਸੀਂ ਤਾਂ ਅਸੀਂ ਅਜੇ ਆਪਣੇ ਸਾਡੇ ਜ਼ਖਮ ਹੀ ਗਿੱਲੇ ਆ, ਅਸੀਂ ਤਾਂ ਉਸ ਚੋਂ ਨਹੀਂ ਬਾਹਰ ਨਿਕਲੇ ਤੇ ਇੱਥੇ ਰੋਜ਼ਾਨਾ ਕੋਈ ਨਾ ਕੋਈ ਨਵੀਂ ਅਸੀਂ ਗੱਲ ਸੁਣਨ ਨੂੰ ਆ ਜਾਂਦੀ ਹੈ, ਕੋਈ ਨਵੀਂ ਮਿਸ ਹੈਪਨਿੰਗ ਹੋਈ ਹੁੰਦੀ ਹੈ ਤੇ ਬਹੁਤ ਦੁਖਦਾਈ ਟਾਈਮ ਹੈ Khan Saab ਦੇ ਲਈ, ਮਾਂ-ਬਾਪ ਦਾ ਦੋਨੋਂ ਦਾ ਤੁਰ ਜਾਣਾ ਬਹੁਤ ਬਹੁਤ ਤਕਲੀਫ ਦੇ ਹੈ, ਵੈਰੀ ਵੈਰੀ ਸੈਡ।
ਹੰਸਰਾਜ ਹੰਸ ਜੀ ਨੇ ਵੀ ਕਿਹਾ ਕਿ ਪੰਜਾਬੀ ਇੰਡਸਟਰੀ ਨੂੰ ਜਿਵੇਂ ਨਜ਼ਰ ਲੱਗ ਗਈ ਹੈ, ਬਹੁਤ ਹੀ ਸੰਕਟ ਦੇ ਵਿੱਚ ਹੈ, ਸਾਨੂੰ ਸਾਰਿਆਂ ਨੂੰ ਮਿਲ ਕੇ ਇੱਕ ਵਾਰੀ ਅਖੰਡ ਪਾਠ ਸਾਹਿਬ ਕਰਵਾਉਣਾ ਚਾਹੀਦਾ ਹੈ।
ਚਲੋ ਉਹਨਾਂ ਨੇ ਕਿਹਾ ਹੈ ਤਾਂ ਉਹਨਾਂ ਨੇ ਕੁਝ ਅੱਛਾ ਸੋਚ ਕੇ ਹੀ ਕਿਹਾ ਹੋਣਾ, ਉਹ ਵੱਡੇ ਹੈ ਸਾਡੇ ਔਰ ਜ਼ਰੂਰ ਕਰਵਾਉਣਾ ਚਾਹੀਦਾ ਹੈ, ਕਿਉਂਕਿ ਨਜ਼ਰ ਤਾਂ ਵਾਕਈ ਲੱਗੀ ਹੋਈ ਹੈ ਕਿ ਭੱਲਾ ਸਾਹਿਬ ਦਾ ਜਾਣਾ, ਮੇਰੇ ਫਾਦਰ ਸਾਹਿਬ ਦਾ ਜਾਣਾ, ਰਾਜਵੀਰ ਜਵੰਦਾ ਦਾ ਜਾਣਾ, Khan Saab ਦੇ ਮੰਮੀ ਦਾ ਜਾਣਾ, ਦੇ ਪਾਪਾ ਦਾ ਜਾਣਾ ਬਹੁਤ ਦੁਖਦਾਈ ਹੈ। ਗੁਰਮੀਤ ਮਾਨ ਦੁਗਾਣਾ ਗਾਇਕ ਸੀਗੇ, ਇੱਕ ਅਲਗੋਜ਼ਾ ਮਾਸਟਰ ਸੀਗੇ ਬੜੇ ਮੰਨੇ ਪਰਮੰਨੇ, ਉਹਨਾਂ ਦਾ, ਵਰਿੰਦਰ ਘੁੰਮਣ ਦਾ। ਤੁਸੀਂ ਦੇਖੋ ਨਾ ਕਿ ਇੰਨੇ ਥੋੜ੍ਹੇ ਜਿਹੇ ਦਿਨਾਂ 'ਚ ਕਿੰਨੇ ਲੋਕ ਚਲੇ ਗਏ। ਸੋ ਬਹੁਤ ਜ਼ਿਆਦਾ ਤਕਲੀਫ, ਬਹੁਤ ਤਕਲੀਫ ਦੇ ਹੈ। ਮਤਲਬ ਇਹ ਤਕਲੀਫ ਐਸੀ ਹੈ, ਇਹਨੂੰ ਸ਼ਬਦਾਂ 'ਚ ਤੁਸੀਂ ਐਕਸਪਲੇਨ ਕਰ ਹੀ ਨਹੀਂ ਸਕਦੇ, ਇਹਦੇ ਲਈ ਸ਼ਬਦ ਹੀ ਨਹੀਂ ਬਣੇ। ਆਪਾਂ ਜੋ ਜਿੰਨਾ ਮਰਜ਼ੀ ਬੋਲ ਲਈਏ, ਲੇਕਿਨ ਸ਼ਬਦ ਹੈ ਹੀ ਨਹੀਂ। Thank you.
Cameraman ਪਵਨ ਦੇ ਨਾਲ ਮੈਂ ਹਰਮਨ, ਦੈਨਿਕ ਸਵੇਰਾ ਟੀਵੀ, ਪੰਡਾਲ ਦੋਨਾ।